Sidhu Moose Wala ਨੇ ਦੁਬਾਰਾ ਫੇਰ ਲਿਆ ਜਨਮ। ਦੇਖੋ ਆਪਣੀ ਬਾਪੂ ਦੇ ਬੁੱਕਲ ਦੇ ਵਿੱਚ ਨਿੱਘ ਮਾਣਦਾ ਹੋਇਆ ਤੇ ਨਾਲ ਦੀ ਨਾਲ ਬਾਪੂ ਨੇ ਉਹਦੀ ਜ਼ਿੰਦਗੀ ਦੀ ਸ਼ੁਰੂਆਤ ਉਹਨੂੰ ਗੁੜ੍ਹਤੀ ਦੇ ਕੇ ਕੀਤੀ ਆਪਣੇ ਹੱਥੋਂ। ਤੇ ਬਾਕੀ ਕੀ ਕਿਹਾ ਬਾਪੂ ਨੇ, ਆਜੋ ਅੱਗੇ ਦਿਖਾਉਣੇ ਆ।
ਤੁਹਾਨੂੰ ਦੇਖ ਰਹੇ ਆ ਲੋਕ, ਕੀ ਕਹਿਣਾ ਚਾਹੋਗੇ?
ਓਕੇ ਓਕੇ,
ਵਧਾਈਆਂ ਪਹਿਲਾਂ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ।
Thank you, thank you ਸਾਰਿਆਂ ਨੂੰ।
ਤੇ ਤੁਹਾਨੂੰ ਦੋ ਸੌ ਬੰਦਾ ਦੇਖੀ ਜਾਂਦਾ ਹੈਗਾ।
ਬਸ ਮੇਰੇ ਮੈਂ ਸਾਰੀ ਆਵਾਮ ਨੂੰ, ਦੁਨੀਆ ਭਰ ਸ਼ੁਭਦੀਪ ਨੂੰ ਚਾਹੁਣ ਵਾਲੇ ਉਹਦੇ ਭੈਣ ਭਰਾਵਾਂ ਨੂੰ, ਮਾਵਾਂ ਨੂੰ, ਸਾਰਿਆਂ ਦੇ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਹਾਡੀਆਂ ਦੁਆਵਾਂ ਦੇ ਨਾਲ।
ਹੂੰ
ਕਹਿੰਦੇ ਹੁੰਦੇ ਆ ਵੀ ਜੋ ਗਏ ਆ ਕਦੇ ਮੁੜ ਕੇ ਨਹੀਂ ਆਏ, ਪਰੰਤੂ ਵਾਹਿਗੁਰੂ ਨੇ ਫਿਰ ਤੋਂ ਵਸਦਿਆਂ 'ਚ ਕੀਤਾ ਆਪਾਂ ਨੂੰ, ਤੇ ਸਾਰੇ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ ਜਿਹਨੇ ਆਪਣੇ ਤੇ ਰਹਿਮਤ ਕੀਤੀ।
ਮਿਹਰ ਕੀਤੀ ਹੈ। ਹੂੰ ਹੂੰ ਬਿਲਕੁਲ ਜੀ, ਬਿਲਕੁਲ। ਧੰਨਵਾਦ, ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ ਸਰ।
ਤੇ।